ਬਠਿੰਡਾ ਦੇ ਬਾਬਾ ਫਰੀਦ ਗਰੁੱਪ ਆਫ ਇੰਸਟੀਚਿਊਸ਼ਨ ਦਿਉਣ ਵਿਖੇ ਹਰ ਸਾਲ ਦੀ ਤਰ੍ਹਾਂ ਕਰਵਾਏ ਜਾ ਰਹੇ ਵੈਬਗਿਓਰ ਪ੍ਰੋਗਰਾਮ ਦੌਰਾਨ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨਾਂ ਦੀ ਆਪਸ ਵਿੱਚ ਲੜਾਈ ਹੋਈ, ਜਿਸ ਦੌਰਾਨ ਦੋ ਨੌਜਵਾਨ ਜ਼ਖਮੀ ਹੋਏ, ਜਿਹੜੇ ਸਿਵਲ ਹਸਪਤਾਲ ਬਠਿੰਡਾ ਵਿਖੇ ਜੇਰੇ ਇਲਾਜ ਹਨ। ਪੁਲਿਸ ਵੱਲੋਂ ਜਾਂਚ ਕਰ ਕਾਰਵਾਈ ਕੀਤੀ ਜਾ ਰਹੀ ਹੈ। ਬਾਬਾ ਫਰੀਦ ਗਰੁੱਪ ਦਿਉਣ ਵਿਖੇ ਇਸ ਵਾਰ ਵੀ ਵੈਬਗਿਓਰ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਜਿਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਆਉਣਾ ਸੀ। ਇਸ ਨੂੰ ਲੈ ਕੇ ਭਾਰੀ ਗਿਣਤੀ ਵਿੱਚ ਸਿਕਿਉਰਿਟੀ ਵੀ ਲੱਗੀ ਹੋਈ ਸੀ। ਕਿਸੇ ਕਾਰਨਾਂ ਕਰਕੇ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਪਰ ਇਸ ਦੌਰਾਨ ਨੌਜਵਾਨਾਂ ਦੇ ਦੋ ਗਰੁੱਪਾਂ ਵਿੱਚ ਝੜਪ ਹੋਈ, ਜਿਸ ਵਿੱਚ ਦੋ ਨੌਜਵਾਨ ਜ਼ਖਮੀ ਹੋਏ, ਜਿਹੜੇ ਸਿਵਲ ਹਸਪਤਾਲ ਬਠਿੰਡਾ ਵਿਖੇ ਜੇਰੇ ਇਲਾਜ ਹਨ। ਇਹ ਲੜਾਈ ਲੜਕੀ ਕਾਰਨ ਹੋਈ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪਿਛਲੇ ਸਾਲ ਵੀ ਵੈਬਗਿਓਰ ਪ੍ਰੋਗਰਾਮ ਦੌਰਾਨ ਲੜਕੀ ਨੂੰ ਲੈ ਕੇ ਹੋਈ ਲੜਾਈ ਵਿੱਚ ਦੋ ਤਿੰਨ ਨੌਜਵਾਨ ਜ਼ਖਮੀ ਹੋ ਗਏ ਸਨ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਬਾਬਾ ਫਰੀਦ ਕਾਲਜ ਦਿਉਣ ਵਿਖੇ ਕਰਵਾਏ ਵੱਡੇ ਪ੍ਰੋਗਰਾਮ ਦੌਰਾਨ ਲੜਾਈ ਹੋਈ ਹੈ, ਜਿਸ ਦੌਰਾਨ ਦੋ ਨੌਜਵਾਨ ਜ਼ਖਮੀ ਹੋਏ ਹਨ। ਇਹਨਾਂ ਦਾ ਸਿਵਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ। ਪੀੜਤ ਦੇ ਬਿਆਨਾਂ ਦੇ ਆਧਾਰ 'ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਹ ਦੋਨੇ ਪੀੜਤ ਨੌਜਵਾਨ ਰਾਮੇਆਣਾ, ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲੇ ਹਨ। ਇਹ ਲੜਾਈ ਕਿਸੇ ਲੜਕੀ ਕਾਰਨ ਹੋਈ ਦੱਸੀ ਜਾ ਰਹੀ ਹੈ, ਪਰ ਅਸਲੀ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ। ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਸੱਟਾਂ ਕਿਸ ਤਰ੍ਹਾਂ ਦੀਆਂ ਹਨ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਗੋਲੀ ਚੱਲਣ ਦੀ ਅਫਵਾਹ ਦੱਸੀ ਜਾ ਰਹੀ ਹੈ, ਤਾਂ ਉਹਨਾਂ ਕਿਹਾ ਕਿ ਅਜਿਹੀ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ। ਸਿਵਲ ਹਸਪਤਾਲ ਦੇ ਐਮਰਜੈਂਸੀ ਮੈਡੀਕਲ ਅਫਸਰ ਨੇ ਦੱਸਿਆ ਕਿ ਸਾਡੇ ਕੋਲ ਦੋ ਨੌਜਵਾਨ ਦਾਖਲ ਹੋਏ ਹਨ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹਨ। ਇਹਨਾਂ ਦੇ ਕਹਿਣ ਮੁਤਾਬਕ ਬਾਬਾ ਫਰੀਦ ਕਾਲਜ ਵਿਖੇ ਲੜਾਈ ਹੋਈ ਹੈ। ਹਾਲਾਤ ਅਤੇ ਸੱਟਾਂ ਬਾਰੇ ਸਕੈਨ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਸਰ, क्या ਮਾਮਲਾ ਹੈ?
ਹਾਂ, ਸਾਨੂੰ ਇੱਕ ਖਬਰ ਮਿਲੀ ਸੀਗੀ ਕਿ ਇੱਥੇ ਬਾਬਾ ਫਰੀਦ ਇੰਸਟੀਟਿਊਸ਼ਨ ਵਿੱਚ ਵੇਅਰ ਇੱਕ ਪ੍ਰੋਗਰਾਮ ਹੋ ਰਿਹਾ ਸੀ, ਉੱਥੇ ਇੱਕ ਲੜਾਈ ਹੋਈ ਸੀ। ਸੋ ਇਸ ਦੇ ਵਿੱਚ ਵਿਸ਼ਾਲਪ੍ਰੀਤ ਸਿੰਘ ਐਂਡ ਸ਼ੁਭਕਰਨ ਸਿੰਘ, ਦੋ ਬੰਦੇ ਇੱਥੇ ਹਸਪੀਟਲ ਦੇ ਵਿੱਚ ਭਰਤੀ ਹੈਗੇ। ਸੋ ਪ੍ਰਾਈਮਾ ਫੇਸੀ ਇਹ ਕੋਈ ਲੜਕੀ ਦਾ ਮੈਟਰ ਲੱਗ ਰਿਹਾ ਹੈ and we will based on the information ਜੋ ਉਹ ਦੇਂਗੇ, ਤਾਂ ਹਮ ਉਸ ਦੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
सर, बताया जा रहा है फायरिंग हुई, ऐसी कोई?
अभी prima facie based on the information firing ਦਾ ਰੌਲਾ ਨਹੀਂ ਹੋਇਆ ਹੈ। ਇਹ it's a Injury based on the some blunt injury prima facie। अभी उसकी मेडिकल रिपोर्ट आने वाली है, तो भी उसके बेसिस पे फिर और कंफर्म होगा।
किस बात को लेके सर झगड़ा हुआ है?
ये जो अभी हमें बेस्ड ऑन the information लग रहा है कि कोई लड़की के चक्कर में ये सब मैटर हो गया है।
कितने लड़के थे सर, कितने लड़के थे?
अभी वो सब मैटर अंडर इन्वेस्टिगेशन है, बट इन्होंने जो बताया कि करीब 4-5 या 8, 7-8 लड़के रहे, इन्हें भी कुछ वैसे ज़्यादा याद नहीं आ रहा है, और जो भी अंडर इन्वेस्टिगेशन आएगा तो वो हम कंफर्म कर देंगे।
हालात कैसे है व्यक्तियों की?
अभी वैसे तो डॉक्टर के हिसाब से ठीक हैं और जो भी इनकी इंजरीज हैं उसकी रिपोर्ट आने के बाद ही कंफर्म होगा कि इंजरीज के टाइप क्या है।
लड़की लड़की के साथ
सर ਜਿਵੇਂ
वो डॉक्टर हिसाब से कंफर्म करना पड़ेगा।
सर, लड़की के साथ छेड़छाड़ हुई है क्या?
नहीं, अभी ये कोई मैटर नहीं आया है, उन्होंने ये कुछ नहीं बताया है। वो आपस में ही क्लासमेट्स कुछ रहे हैं, ये इन्फॉर्मेशन दी।
कॉलेज के अंदर हुई है सर ये बात?
कॉलेज में ये नेस कैफे कैंटीन हैगी, ਉੱਥੇ नेस कैफे कैंटीन, हाँ, जैसा इन्होंने बताया
सर, कॉलेज के कॉलेज के अंदर ही है सर?
स्टूडेंट ने बताया वो क्या चीज मारी सिर में?
ये अभी इंफॉर्मेशन क्लियर नहीं।
कहाँ के रहने वाले हैं ये स्टूडेंट?
एंड रमियाना फरीदकोट के ही है।
सर, पिछली बारी भी ये ऐसी बात ही हुई थी, झगड़ा हुआ था लड़की के लेकर, फिर हुआ ये बार बार होता है सर यहाँ बाबा फरीद में। तो
नहीं, ये बहुत बड़ा प्रोग्राम होता है, तो सिक्योरिटी भी काफ़ी अरेंज की जाती है क्योंकि it's a open event, सारी पब्लिक आती है, इवन पूरे बठिंडा, इवन बाहर से भी लोग आते हैं,
इंस्टीट्यूट इतना।
सर
तो ये हो सकता है जी।
सर, कौन सी क्लास के स्टूडेंट हैं ये?
इतना अभी ये सब
सर, सीएम साहब का भी प्रोग्राम था जाने का।
पूरा इन्वेस्टिगेशन में क्लैरिफाई होगा जी। ये सब सीएम साहब जी का प्रोग्राम था, बट क्योंकि कुछ एडमिनिस्ट्रेटिव रीजन के कारण वो फिर कैंसिल हो गया।
हालात कैसे हैं सर मौका वारदात पे, जो क्राइम सीन पे?
क्राइम सीन पर भी हम जाके पूरा इन्वेस्टिगेट करेंगे, पूरे चेक करेंगे।
ठीक है sir, thank you.
Sir, ਕੀ ਨਾਮ ਹੈ ਤੁਹਾਡਾ ਤੇ ਤੁਹਾਡੇ ਕੋਲ ਦੋ ਪੇਸ਼ੈਂਟ ਆਏ ਨੇ, ਅਸੀਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਡਾਕਟਰ ਹਿਮਾਂਸ਼ੂ ਤੇ ਆਪਣੇ ਕੋਲ ਦੋ ਮਰੀਜ਼ ਆਏ ਆ ਇੱਥੇ। ਉਹਨਾਂ ਦੱਸਣ ਮੁਤਾਬਕ ਬਾਬਾ ਫਰੀਦ ਕਾਲਜ 'ਚ ਕੋਈ ਲੜਾਈ ਹੋਈ ਹੈ ਉਹਨਾਂ ਦੀ, ਠੀਕ ਹੈ, ਤੇ ਇਲਾਜ ਉਹਨਾਂ ਦਾ ਚੱਲ ਰਿਹਾ।
ਕਿੰਨੇ ਕੁ ਜ਼ਖਮੀ ਹੋਏ?
ਉਹਨਾਂ ਦੇ ਸਿਰ 'ਤੇ ਸੱਟਾਂ ਹੈਗੀਆਂ, ਬਾਕੀ ਜੋ ਪੂਰੀ ਜਾਣਕਾਰੀ ਹੈ ਉਹ ਸਕੈਨ ਹੋਣ ਤੋਂ ਬਾਅਦ ਹੀ ਤੁਸੀਂ ਦੱਸ ਸਕਦੇ ਹਾਂ।
ਕਿਸ ਚੀਜ਼ ਦਾ ਵਾਰ ਲੱਗਦਾ ਕੀਤੇ ਹੋਏ ਜਿਹੜੀ ਸਿਰ ਦਾ?
ਇਸ ਚੀਜ਼ ਬਾਰੇ ਕੁਝ ਨਹੀਂ ਦੱਸਿਆ ਜਾ ਸਕਦਾ।